ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਖੇਤ ਆਏ ਸੀ ਪੱਠੇ ਚੱਕਣ, ਉਹ ਲੱਦਦੇ ਆ ਬੰਦੇ। ਆਹ ਆਪਾਂ ਇਹਦਾ ਕੱਲ੍ਹ ਕੱਦੂ ਕੀਤਾ ਸੀ, ਜਿਹੜੇ ਦਾ ਮੱਕੀ ਵਾਹੀ ਸੀ ਵਿੱਚ। ਬਸ ਆਹ ਮਾੜਾ ਮੋਟਾ ਦਿਸਣ ਜੇ ਲੱਗ ਗਿਆ। ਆਜਾ। ਉਹ ਟੈਡੀ ਬੌਸ ਫਿਰਦਾ, ਬੰਨਿਆਂ ਤੇ ਗੇੜੇ ਕੱਢਦਾ। ਲੈ, ਲੈ ਦੇਖ। ਊਂ ਪਾਣੀ 'ਚ ਵੜੂ, ਜਦੋਂ ਇਹਨੂੰ ਨਵ੍ਹਾਉਣਾ ਵਾ, ਉਦੋਂ ਇਹਨੂੰ ਬਿਪਤਾ ਪੈ ਜਾਂਦੀ ਆ ਵੀ ਮੈਨੂੰ ਨਵ੍ਹਾਉਣ ਲੱਗੇ ਆ। ਇਹ ਲੁਕ ਹੀ ਜਾਂਦਾ, ਜੇ ਕਹੀਏ ਚੱਲ ਨਵ੍ਹਾਈਏ, ਇਹਦਾ ਸ਼ੈਂਪੂ ਸ਼ੂੰਪੂ ਚੱਕਦੇ ਆ ਜਦੋਂ, ਬਸ ਲੁਕ ਜੂ ਜਾ ਕੇ ਇਹ ਕਿਤੇ ਨਾ ਕਿਤੇ, ਮਸਾਂ ਲੱਭਣਾ ਪੈਂਦਾ ਫਿਰ ਇਹ। ਤੇ ਹੁਣ ਉਹ ਦੇਖ ਪਾਣੀ 'ਚ ਐਨ ਟੌਰ ਨਾਲ ਵੜਿਆ ਹੋਇਆ ਨਾ ਵਿੱਚ, ਇੰਨਾ ਗੰਦਾ ਇਹ। ਆ ਜਾ, ਆ ਜਾ। ਹੁਣ ਸ਼ਕਾਟ ਪਾਊ। ਆ ਚੱਲੀਏ। ਲੋ। ਲਾਈਟ ਚੱਲਦੀ ਆ, ਸੁੱਖ ਨਾਲ ਲਾਈਟ ਚੰਗੀ ਦਿੰਦੇ ਆ। 2-3 ਦਿਨ ਹੋ ਗਏ, ਲਾਈਟ ਵਧੀਆ ਦਿੰਦੇ ਆ। ਦੇਖ, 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 ਦੇਖ। ਦੇਖੋ ਮਿਰਚ ਲੱਗੀ ਹੋਈ, ਹਲੇ ਕੱਲ੍ਹ ਤੋੜ ਕੇ ਲੈ ਕੇ ਗਏ ਆ, ਐਨ ਬੂਟੇ ਭਰੇ ਪਏ ਆ। ਗੋਭੀ ਲਾਈ ਸੀਗੀ, ਅੱਧੀ ਕੁ ਸੁੱਕ ਗਈ, ਅੱਧੀ ਕੁ ਹਰੀ ਹੋ ਗਈ। ਉਹ ਬਹਿ ਗਏ ਜਨਾਬ ਜਾ ਕੇ। ਉਹ ਦੇ। ਤਾਂ ਹੀ ਖੇਤ ਨੂੰ ਭੱਜਦਾ ਘਰੋਂ ਤੂੰ, ਇਸੇ ਕੰਮ ਦਾ ਮਾਰਾ। ਆ ਪੱਟ ਕੇ ਟੋਆ, ਨਿਹਾਰ ਕੇ ਲੱਤਾਂ, ਸਰਦਾਰ ਸਾਹਿਬ ਟੌਰ ਨਾਲ ਬਹਿ ਗਏ। ਜੇ ਕਿਹਾ, ਹੈਂ? ਦੇਖ, ਨਵ੍ਹਾਈਏ, ਨਹਾਉਣਾ ਵਾ? ਚੱਲ ਨਹਾਈਏ, ਚੱਲ, ਚੱਲ ਆ ਜਾ, ਚੱਲ ਨਹਾਈਏ। ਐਂ ਕਿਉਂ ਕਰਦਾ ਵਾਂ? ਬਾਹਲੀ ਗਰਮੀ ਮੰਨਦਾ। ਗੰਦਾ ਇਹ। ਲੈ, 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 ਲੈ। ਦੇਖੋ ਇਹਦੇ ਲੱਛਣ, ਦੇਖੋ ਰੰਗ, ਦੁਨੀਆ ਦੇ ਰੰਗ। ਆਪਾਂ ਤਾਂ ਨਜ਼ਾਰੇ ਲੈਣ ਆਏ ਆ।
ਤੋੜ ਦੇ, ਤੋੜ ਦੇ, ਪਾਣੀ ਤੋੜ ਦੇ। ਇੱਧਰ ਪਾਣੀ ਆ ਉਹਦੇ। ਤਮਾਸ਼ੇ ਦੇਖੋ ਲੋਕਾਂ ਦੇ। ਚੱਕ, ਹੁਣ ਕੀ ਹੋ ਗਿਆ? ਸੱਪ ਆ ਗਿਆ, ਸੱਪ ਆ ਗਿਆ, ਓਏ ਸੱਪ ਆ ਗਿਆ, ਸੱਪ ਆ ਗਿਆ, ਆ ਗਿਆ ਸੱਪ। ਲਓ ਜੀ, ਪੱਠੇ ਲੱਦ ਲਏ, ਚੱਲੇ ਘਰ ਨੂੰ। ਰੇਹੜਾ ਆਪਣਾ। ਲਓ ਜੀ, ਅੱਜ ਆ ਪਨੀਰੀ ਵਾਲੀ ਦਾ ਕੱਦੂ ਕਰਨ ਲੱਗੇ ਆ। ਪਾਣੀ ਇਹ ਚ ਛੱਡਿਆ ਹੋਇਆ, ਭਰ ਗਿਆ ਇਹ। ਹੁਣ ਇਹ ਲਾਸਟ ਆ, ਬਸ ਉਹ ਤੋਂ ਬਾਅਦ ਚੋਂ ਕੰਮ ਨਿਬੜ ਜੂ ਆਪਣਾ। ਫਿਰ ਟਰੈਕਟਰ ਧੋਵਾਂਗੇ। ਮੋਟਰ ਚੱਲ ਪਈ ਆਪਣੀ, ਖਰਾਬ ਹੋ ਗਈ ਸੀ, ਮੱਚ ਗਈ ਸੀ ਮੋਟਰ। ਚੱਲਦੀ ਆ। ਇਹ ਸੰਦ ਸਮਾਨਾ ਐ ਜੇ ਲਾਤਾ, ਹਲੇ ਘਰੇ ਲੈ ਕੇ ਜਾਵਾਂਗੇ। ਆਹ ਆਲੂ ਵਾਲੀ ਮਸ਼ੀਨ ਇੱਥੇ ਰੱਖਤੀ, ਹਲ ਪਏ ਆ, ਸ਼੍ਰੀਮਾਨ ਸੁਹਾਗਾ ਜੀ ਪਏ ਆ। ਚੱਲਦੀ ਆ ਮੋਟਰ। ਚਲੋ ਕਰਦੇ ਆ ਕੱਦੂ, ਫੇਰ ਕਰਦੇ ਆ ਸਮਾਪਤ ਕੰਮ ਇਹਦਾ, ਵਾਹ ਦੇਣਾ ਵਿੱਚ ਸਾਰਾ ਕੁਛ ਹੀ। ਖਾ ਲਾ। ਕੁਛ ਨਹੀਂ ਕਹਿੰਦਾ, ਰੁੱਸ ਗਿਆ ਲੈ।
ਉਹਨੂੰ ਤਾਂ ਯੂਐਮਪੀ ਸ਼ਾਨ ਸੱਟਤੀ।
ਬਿਸਕੁਟ ਪਾਏ ਸੀਗੇ, ਪਹਿਲਾਂ ਪਾਏ ਨਹੀਂ, ਫਿਰ ਰੁੱਸ ਗਿਆ, ਹੁਣ ਆਪੇ ਖਾਣ ਲੱਗ ਗਿਆ। ਇਹ ਰੁੱਸ ਜਾਂਦਾ ਦੱਸ ਇਹ।
ਤੂੰ ਆ ਬਈ ਤੇਰੇ।
ਲਓ ਜੀ, ਝੋਨਾ ਲੱਗ ਗਿਆ ਆਪਣਾ ਸਾਰਾ। ਆ ਪਨੀਰੀ ਵਾਲਾ ਸੀਗਾ ਕਿੱਲਾ, ਇਹ ਵੀ ਲਾ ਗਏ। ਹੁਣ ਆਪਾਂ ਹੋ ਗਏ ਵਿਹਲੇ, ਵਿਹਲੇ ਤਾਂ ਨਹੀਂ, ਮਤਲਬ ਝੋਨੇ ਤੋਂ ਵਿਹਲੇ। ਆ ਪਨੀਰੀ ਵੱਧ ਗਈ ਜਿਹੜੀ ਇੰਨੀ। ਲਾਈਟ ਚੱਲਦੀ ਆ ਮੋਟਰਾਂ ਵਾਲੀ, ਉਹ ਮੋਟਰ ਵੀ ਚੱਲਦੀ ਆ, ਆਪਣੇ ਵਾਲੀ ਵੀ ਚੱਲਦੀ ਆ। ਅੱਜ ਪਰਲੀ ਗਵਾਂਢੀ ਵਾਲੀ ਚਲਾਈ ਨੀ ਗੀ। ਤੇ ਊਂ ਹੈਗੀ ਅੱਜ ਬੱਦਲਬਾਈ ਆ ਪੂਰੀ, ਮੀਂਹ ਪੈਣ ਦੀ ਸੰਭਾਵਨਾ ਪੂਰੀ ਆ। ਦੇਖੋ ਕਾ ਬਣਦਾ।
ਦੇਖੋ, ਪਨੀਰੀ ਵਾਲਾ ਝੋਨਾ ਥੋੜਾ ਥਾਂ ਸੀਗਾ, ਸਾਲੇ ਐਨ ਟਿਕਾ ਕੇ ਲਾ ਕੇ ਗਏ ਆ। ਨਹੀਂ, ਇੱਧਰ ਤੇ ਇਹ 'ਚ ਕਿੰਨਾ ਫਰਕ ਦੀਂਹਦਾ ਆਹ ਝੋਨੇ ਤੇ ਤੇ ਇਹਦੇ 'ਚ। ਲਾਇਆ ਤੇ ਇਹ ਵੀ ਜਾਣੀ ਦੇ ਟਿਕਾ ਕੇ ਆ, ਆਹ ਪਨੀਰੀ ਵਾਲਾ ਬਾਹਲਾ ਟਿਕਾ ਕੇ, ਚਾਰ ਚਾਰ ਬੂਟੇ ਠੋਕ ਗਏ ਆ, ਦੀਂਹਦੇ ਆ ਵਿੱਚ। ਆਹ ਦੇਖੋ, ਚਾਰ ਚਾਰ ਪੰਜ ਪੰਜ ਬੂਟੇ ਲਾ ਗਏ। ਪਾਣੀ ਬਦਲਿਆ ਹੀ, ਇੱਧਰੋਂ ਪਾਣੀ ਇੱਧਰ ਨੂੰ ਆਉਂਦਾ ਕਿਉਂਕਿ ਉਹ ਮੋਟਰ ਚੱਲਦੀ ਕਰਕੇ ਹਨਾ। ਲਓ ਜੀ, ਆ ਅਚਾਰ ਪਾਉਣ ਲੱਗੇ ਸੀ ਮਨਜੀਤੇ ਦਾ, ਹੈ ਤਾਂ ਬੱਦਲਵਾਈ ਆ। ਉਹ ਜਾਂਦਾ ਮੂਹਰੇ ਲਈ, ਬੰਦੇ ਲੱਗੇ ਹੋਏ ਆ ਵੱਢਣ, ਜਿੰਨਾ ਵੱਢਿਆ ਹੋਇਆ ਇੱਕ ਅੱਧੀ ਟਰਾਲੀ ਆਪਾਂ ਪਾ ਲਿਆਉਣਾ ਵਾ। ਬਾਕੀ ਕੱਲ੍ਹ ਨੂੰ ਦੇਖਾਂਗੇ ਜੇ ਮੌਸਮ ਸਾਫ਼ ਰਿਹਾ। ਲਓ ਵੀ ਮਸ਼ੀਨ ਚੱਲ ਪਈ ਆਪਣੀ, ਮੱਕੀ ਗਿੱਲੀ ਆ ਹਲੇ। ਲਾ ਦੋ, ਲਾ ਦੋ ਰੁੱਗ ਠੋਕ ਕੇ।